ਜਿਹੜੇ ਮੇਰੇ ਭਰਾ ਜਾਨਵਰ ਰੱਖਣ ਦੇ ਸ਼ੌਕੀਨ ਨੇ, ਆਪਾਂ ਤੁਹਾਡੇ ਵਾਸਤੇ ਅੱਜ ਇੱਕ ਵਧੀਆ ਨਸਲ ਦੀ ਘੋੜੀ ਲੈ ਕੇ ਆਏ ਹੈਗੇ। ਆਪਾਂ ਖੜੇ ਹਾਂ ਅੱਜ ਮੂਸੇ ਪਿੰਡ ਦੇ ਵਿੱਚ ਤੇ ਬਾਈ ਸਤਨਾਮ ਆਪਣੇ ਨਾਲ ਆ। ਤੇ ਬਾਈ, ਇਹ ਘੋੜੀ ਦੀ ਕਿਹੜੀ ਨਸਲ ਆ ਜੀ?
ਬਾਈ ਜੀ, ਇਹ ਨੁਕਰਾ ਬਰੀਡ ਆ ਗਈ ਜੀ।
ਠੀਕ ਹੈ ਜੀ।
ਤੇ ਇਹ ਖਾਨਦਾਨ ਜੀ ਇਹ ਡੋਡਾਂ ਵਾਲੀ ਲਾਈਨ ਚੋਂ ਆ ਗਈ। ਮੌਕੇ ਦੀ ਇਹ ਖਾਲੀ ਆ ਹੁਣ।
ਠੀਕ ਹੈ।
ਆਪ ਬੰਦਾ ਆਪਦੀ ਪਸੰਦ ਨਾਲ ਇਹ ਗੱਭਣ ਕਰਾ ਸਕਦਾ।
ਠੀਕ ਹੈ।
ਠੀਕ ਹੈ, ਤੇ ਆਪਾਂ ਇਹ ਸੇਲ ਕਰਨੀ ਹੈਗੀ। ਨਵੇਂ ਬੰਦੇ ਨੇ ਰੱਖਣੀ ਆ ਜਾਂ ਕੋਈ ਪਹਿਲਾਂ ਰੱਖਦਾ ਹਨਾ, ਬਾਕੀ ਜਿਹੜੇ ਪੁਰਾਣੇ ਰੱਖਦੇ ਆ ਉਹਨਾਂ ਨੇ ਤਾਂ ਆਪਦੀ ਸਮਝ ਨਾਲ ਦੇਖ ਹੀ ਲੈਣੀ ਆ। ਤੇ ਇਹ ਘੋੜੀ ਦੇ ਪਿੱਛੇ ਜ਼ਖਮ ਵੀ ਆ ਥੋੜਾ ਜਿਹਾ।
ਠੀਕ।
ਉਹ ਨਾ ਜਿਵੇਂ ਪਹਿਲਾਂ ਜਿੱਥੋਂ ਲੈ ਕੇ ਆਏ ਆ ਉੱਥੇ ਨਾ ਖਹਿ ਗਈ ਸੀਗੀ ਇਹ, ਚਿੱਚੜ ਲੱਗੇ ਹੋਏ ਸੀ।
ਜੀ। ਠੀਕ ਹੈ।
ਤੇ ਉਹ ਉਦੋਂ ਉਹਨਾਂ ਨੇ ਗੌਰ ਵੀ ਨਹੀਂ ਕਰੀ, ਕੁਛ ਆਪ ਵੀ ਨਹੀਂ ਆ ਕੇ ਇੰਨਾ ਦੇਖਿਆ। ਪਰ ਹੁਣ 70 ਤੋਂ 80% ਸਹੀ ਆ, ਲਿੱਦ ਸਹੀ ਕਰਦੀ ਆ ਘੋੜੀ, ਹੀਟ ਵੀ ਕੱਢੀ ਜਾਂਦੀ ਆ ਹੁਣ।
ਹਾਈਟ ਇਹਦੀ ਕਿੰਨੇ ਇੰਚ ਹੈਗੀ?
ਇਹਦੀ ਬਾਈ ਜੀ 59 ਇੰਚ ਹਾਈਟ ਆ, ਆਪਾਂ ਫੀਤਾ ਮਾਰ ਕੇ ਤੁਹਾਨੂੰ ਦਿਖਾ ਦਾਂਗੇ।
ਪ੍ਰਾਈਸ ਦੀ ਗੱਲ ਕਰੀਏ ਤਾਂ ਇੱਕੋ ਹੀ ਰੇਟ ਦੱਸ ਦਿਓ ਮਿੱਤਰਾਂ ਨੇ ਜਿਨ੍ਹਾਂ ਨੇ ਲੈਣੀ ਆ, ਤੇ ਉਹ ਤੁਹਾਨੂੰ ਮੈਸੇਜ ਕਰ ਲੈਣਗੇ, ਫੋਨ ਨੰਬਰ ਦੇ ਦਾਂਗੇ ਆਪਾਂ ਬਾਈ ਦਾ।
ਇਹ ਬਾਈ ਆਪਾਂ 80,000 ਦੇ ਅੱਟੇ ਬੱਟੇ ਦੇ ਦਾਂਗੇ।
ਠੀਕ ਹੈ ਜੀ।
ਤੁਹਾਡੇ ਥਰੂ ਆਏ ਬੰਦਿਆਂ ਦਾ ਆਪਾਂ ਮਾਣ ਤਾਣ ਕਰ ਦਾਂਗੇ।
ਹੈ।
ਬਾਕੀ ਇੰਨੇ ਰੇਟ 'ਚ ਬਾਈ ਜਿਹੜੇ ਰੱਖਦੇ ਉਹਨਾਂ ਨੂੰ ਪਤਾ ਚੰਬੀ ਘੋੜੀ ਵੀ ਨਹੀਂ ਮਿਲਦੀ, ਆਪਾਂ ਨੁਕਰੀ ਦੇਵਾਂਗੇ।
ਠੀਕ ਹੈ।
ਬਾਕੀ ਸੂਈ ਹੋਈ ਆ ਬਾਈ, ਆਪਾਂ ਤੁਹਾਨੂੰ ਫੋਟੋਆਂ ਦਿਖਾ ਦਾਂਗੇ। ਤੇ 12 ਤੋਂ 13 ਸਾਲ ਉਮਰ ਆ ਗਈ ਘੋੜੀ ਦੀ।
ਠੀਕ ਹੈ ਜੀ।
ਠੀਕ ਹੈ, ਤੇ ਮੂਹਰਲੀਆਂ ਗਾਮਚੀਆਂ ਬਹਿੰਦੀਆਂ ਬਾਈ, ਜੋ ਚੀਜ਼ ਹੈਗੀ ਆਪਾਂ ਸਾਰੀ ਦਿਖਾਵਾਂਗੇ, ਤੁਸੀਂ ਆਓ ਮੁੜ ਕੇ ਉਹ ਚੀਜ਼ ਨਾ ਨਿਕਲੇ।
ਮਿੱਤਰੋ, ਜੋ ਵੀ ਗੱਲਬਾਤ ਸੀਗੀ ਆਪਾਂ ਵੀਡੀਓ ਦੇ ਵਿੱਚ ਦੱਸਤੀ, ਤੇ ਆਪਣੇ Punjab Pb31 channel ਨੂੰ ਸਬਸਕ੍ਰਾਈਬ ਕਰ ਲਿਓ ਤੇ ਬਾਈ ਨੂੰ ਕੰਟੈਕਟ ਜ਼ਰੂਰ ਕਰਿਓ, ਤੇ ਰੇਟ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।
ਧੰਨਵਾਦ।